ਪੰਜਾਬ ਦਾ ਇਤਿਹਾਸ ਬਹਾਦਰਾਂ ਤੇ ਸੂਰਬੀਰਾਂ ਦੀਆਂ ਲੋਕ ਗਾਥਾਵਾਂ ਦੇ ਨਾਲ ਭਰਿਆ ਹੋਇਆ ਹੈ। ਇਹਨਾਂ ਹੀ ਲੋਕ ਗਾਥਾਵਾਂ ਵਿੱਚ ਇੱਕ ਅਜਿਹਾ ਸੂਰਮਾ ਸੀ ਜਿਸ ਨੇ ਅਕਬਰ ਦੇ ਖਿਲਾਫ ਵਿਦਰੋਹ ਦਾ ਝੰਡਾ ਬੁਲੰਦ ਕੀਤਾ ਤੇ ਪੰਜਾਬ ਦੀਆਂ ਲੋਕ ਗਾਥਾਵਾਂ ਵਿੱਚ ਇਸ ਨੂੰ ਪੰਜਾਬ ਦਾ ਰੋਬਿਨ ਹੁੱਡ ਵੀ ਕਿਹਾ ਜਾਂਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ ਅਜਿਹੇ ਸੂਰਮੇ ਨਾਲ ਜੋ ਕਿ ਜ਼ੁਲਮ ਦੇ ਖਿਲਾਫ ਲੜਦਾ ਹੋਇਆ ਪੰਜਾਬ ਦੀਆਂ ਲੋਕ ਗਾਥਾਵਾਂ ਵਿੱਚ ਸਦਾ ਲਈ ਅਮਰ ਹੋ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Harjinder Sharma Official ਦੇ ਨਾਲ। ਮੈਂ ਹਾਂ ਤੁਹਾਡਾ ਮੇਜ਼ਬਾਨ ਹਰਜਿੰਦਰ ਸ਼ਰਮਾ। ਜਦੋਂ ਵੀ ਲੋਹੜੀ ਦਾ ਤਿਉਹਾਰ ਆਉਂਦਾ ਹੈ, ਉਸ ਸਮੇਂ ਇਸ ਸੂਰਮੇ ਨੂੰ ਯਾਦ ਕਰਨਾ ਲਾਜ਼ਮੀ ਬਣ ਜਾਂਦਾ ਹੈ। ਮਾਤਾ ਲੱਧੀ ਦੇ ਕੁੱਖੋਂ ਪੈਦਾ ਹੋਏ ਉਸ ਸੂਰਮੇ ਦਾ ਨਾਮ ਹੈ dulla bhatti. ਦੁੱਲੇ ਭੱਟੀ ਦਾ ਜਨਮ ਸੋਲ੍ਹਵੀਂ ਸ਼ਤਾਬਦੀ 'ਚ ਜ਼ਿਲ੍ਹਾ ਹਾਫ਼ਿਜ਼ਾਬਾਦ, ਜੋ ਕਿ ਅੱਜਕੱਲ੍ਹ ਪਾਕਿਸਤਾਨ 'ਚ ਹੈ, ਉਸ ਦੀ ਤਹਿਸੀਲ ਦੇ ਕੁਝ ਹੀ ਦੂਰ ਦਰਿਆ ਚਨਾਬ ਦੇ ਕੰਢੇ ਵਸਦੇ ਪਿੰਡ ਚੂਚਕ ਦੇ ਨੇੜੇ ਬਦਰ ਕੇ ਮੁਕਾਮ ਤੇ ਹੋਇਆ। ਦੁੱਲੇ ਭੱਟੀ ਦਾ ਪੂਰਾ ਨਾਮ ਰਾਏ ਅਬਦੁੱਲਾ ਭੱਟੀ ਸੀ, ਪਰ ਲੋਕ ਉਸ ਨੂੰ ਪਿਆਰ ਨਾਲ dulla bhatti ਕਹਿੰਦੇ ਸੀ। ਦੁੱਲੇ ਭੱਟੀ ਦੇ ਬਾਪ ਦਾ ਨਾਮ ਫਰੀਦ ਭੱਟੀ ਤੇ ਦਾਦਾ ਦਾ ਨਾਮ ਸਾਂਦਲ ਭੱਟੀ ਸੀ। ਉਹ ਮੁਸਲਮਾਨ ਰਾਜਪੂਤ ਸਨ। ਉਹ ਬੜੇ ਬਹਾਦਰ, ਨਿਡਰ ਤੇ ਬੇਬਾਕ ਸਨ। ਹੁਣ ਆਪਾਂ ਗੱਲ ਕਰਦੇ ਹਾਂ ਅਕਬਰ ਦੇ ਰਾਜ ਦੇ ਸਮੇਂ ਦੀ। ਜਦੋਂ ਅਕਬਰ ਨੇ ਜ਼ਮੀਨਾਂ ਤੇ ਲਗਾਨ ਵਸੂਲਣਾ ਸ਼ੁਰੂ ਕੀਤਾ ਤਾਂ ਇਹਨਾਂ ਦੋਨਾਂ ਬਹਾਦਰਾਂ ਵੱਲੋਂ ਸਭ ਤੋਂ ਪਹਿਲਾਂ ਵਿਦਰੋਹ ਦਾ ਝੰਡਾ ਬੁਲੰਦ ਕੀਤਾ ਗਿਆ। ਨਾ ਤਾਂ ਇਹਨਾਂ ਵੱਲੋਂ ਲਗਾਨ ਦਿੱਤਾ ਗਿਆ, ਸਗੋਂ ਜੋ ਅਧਿਕਾਰੀ ਲਗਾਨ ਵਸੂਲਣ ਕਰਨ ਆਉਂਦੇ ਸਨ, ਇਹ ਉਹਨਾਂ ਤੋਂ ਲੁੱਟ ਖੋਹ ਕਰਦੇ ਤੇ ਉਹਨੂੰ ਕੁੱਟ ਮਾਰ ਕੇ ਭਜਾ ਦਿੰਦੇ ਸਨ। ਜਦੋਂ ਇਸ ਗੱਲ ਦਾ ਅਕਬਰ ਨੂੰ ਪਤਾ ਚੱਲਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ ਤੇ ਆਪਣੀ ਫੌਜ ਨੂੰ ਹੁਕਮ ਦਿੱਤਾ ਕਿ ਇਹਨਾਂ ਦੋਨਾਂ ਨੂੰ ਪਕੜ ਕੇ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਤਾਂ ਮੁਗਲ ਫੌਜ ਨੇ ਇਹਨਾਂ ਦੋਨਾਂ ਨੂੰ ਪਕੜ ਕੇ ਅਕਬਰ ਦੇ ਸਾਹਮਣੇ ਪੇਸ਼ ਕੀਤਾ ਤਾਂ ਅਕਬਰ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਤੇ ਨਾਲ ਹੀ ਕਿਹਾ ਕਿ ਇਹਨਾਂ ਦੋਨਾਂ ਦੀਆਂ ਖੱਲਾਂ ਉਤਾਰ ਕੇ ਉਸ ਵਿੱਚ ਤੂੜੀ ਭਰ ਕੇ ਸ਼ਹਿਰ ਦੇ ਦਰਵਾਜ਼ੇ ਤੇ ਟੰਗ ਦਿੱਤੀ ਜਾਵੇ ਤਾਂ ਜੋ ਕਿ ਲੋਕਾਂ ਵਿੱਚ ਅਕਬਰ ਦੀ ਦਹਿਸ਼ਤ ਬਣੀ ਰਹੇ। ਫਰੀਦ ਦੀ ਸ਼ਹਾਦਤ ਦੇ ਸਮੇਂ ਲੱਧੀ ਪੰਜ ਮਹੀਨੇ ਦੀ ਗਰਭਵਤੀ ਸੀ ਤੇ ਦੁੱਲੇ ਭੱਟੀ ਦਾ ਜਨਮ ਆਪਣੇ ਪਿਤਾ ਦੀ ਮੌਤ ਤੇ ਚਾਰ ਮਹੀਨੇ ਬਾਅਦ ਹੋਇਆ। ਕੁਦਰਤ ਦੀ ਹੋਣੀ ਦੇਖੋ, ਉਸੇ ਸਮੇਂ ਅਕਬਰ ਬਾਦਸ਼ਾਹ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਜਿਸ ਦਾ ਨਾਮ ਸ਼ੇਖੂ ਰੱਖਿਆ ਗਿਆ, ਜੋ ਬਾਅਦ ਵਿੱਚ ਜਹਾਂਗੀਰ ਬਾਦਸ਼ਾਹ ਬਣਿਆ। ਅਕਬਰ ਨੇ ਆਪਣੇ ਤਮਾਮ ਦਰਬਾਰੀਆਂ ਨੂੰ ਬੁਲਾਇਆ ਸਲਾਹ ਮਸ਼ਵਰੇ ਲਈ, ਇਹ ਜਾਣਨ ਲਈ ਕਿ ਆਪਣੇ ਪੁੱਤਰ ਸ਼ੇਖੂ ਨੂੰ ਕਿਸ ਤਰ੍ਹਾਂ ਬਹਾਦਰ, ਨਿਡਰ, ਬੇਬਾਕ ਤੇ ਇਨਸਾਫ ਪਸੰਦ ਇਨਸਾਨ ਬਣਾਇਆ ਜਾਵੇ। ਤਮਾਮ ਦਰਬਾਰੀਆਂ ਨੇ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਵਿੱਚੋਂ ਇੱਕ ਦਰਬਾਰੀ ਨੇ ਅਕਬਰ ਬਾਦਸ਼ਾਹ ਨੂੰ ਸਲਾਹ ਦਿੱਤੀ ਕਿ ਕਿਸੇ ਅਜਿਹੀ ਇਸਤਰੀ ਦਾ ਦੁੱਧ ਇਸ ਨੂੰ ਪਿਲਾਇਆ ਜਾਵੇ ਜੋ ਬਹਾਦਰ ਤੇ ਸਿਹਤਮੰਦ ਹੋਵੇ ਤੇ ਉਸ ਦੇ ਘਰ ਵੀ ਉਸੇ ਦਿਨ ਪੁੱਤਰ ਨੇ ਜਨਮ ਲਿਆ ਹੋਵੇ ਜਿਸ ਦਿਨ ਸ਼ੇਖੂ ਨੇ ਜਨਮ ਲਿਆ। ਅਕਬਰ ਬਾਦਸ਼ਾਹ ਤਮਾਮ ਏਲਚੀਆਂ ਨੂੰ ਅਜਿਹੀ ਇਸਤਰੀ ਦੀ ਭਾਲ ਦੇ ਲਈ ਭੇਜ ਦਿੰਦਾ ਹੈ। ਉਹਨਾਂ ਵਿੱਚੋਂ ਇੱਕ ਏਲਚੀ ਆ ਕੇ ਅਕਬਰ ਨੂੰ ਕਹਿੰਦਾ ਹੈ ਕਿ ਲੱਧੀ ਦੇ ਘਰ ਵੀ ਉਸ ਦਿਨ ਪੁੱਤਰ ਦਾ ਜਨਮ ਹੋਇਆ ਹੈ ਜਿਸ ਦਿਨ ਸ਼ੇਖੂ ਦਾ ਜਨਮ ਹੋਇਆ ਹੈ। ਤਾਂ ਅਕਬਰ ਬਾਦਸ਼ਾਹ ਲੱਧੀ ਨੂੰ ਦਰਬਾਰ ਵਿੱਚ ਆਉਣ ਦਾ ਹੁਕਮ ਦਿੰਦਾ ਹੈ। ਲੱਧੀ ਦਰਬਾਰ ਵਿੱਚ ਪਹੁੰਚਦੀ ਹੈ ਤਾਂ ਅਕਬਰ ਬਾਦਸ਼ਾਹ ਆਪਣੇ ਪੁੱਤਰ ਸ਼ੇਖੂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਉਸ ਨੂੰ ਦੇ ਦਿੰਦਾ ਹੈ। ਲੱਧੀ ਨਾ ਚਾਹ ਕੇ ਵੀ ਉਹ ਇਸ ਹੁਕਮ ਨੂੰ ਮੰਨਣਾ ਹੀ ਬਿਹਤਰ ਸਮਝਦੀ ਹੈ। dulla bhatti ਤੇ ਸ਼ੇਖੂ ਦੀ ਪਰਵਰਿਸ਼ ਦੁੱਲੇ ਦੀ ਮਾਂ ਕਰਦੀ ਹੈ। ਸਮਾਂ ਬੀਤਦਾ ਹੈ। ਬਾਰਾਂ ਸਾਲ ਦਾ ਸਮਾਂ ਬੀਤ ਜਾਣ ਤੋਂ ਬਾਅਦ ਸ਼ੇਖੂ ਆਪਣੇ ਪਿਤਾ ਅਕਬਰ ਕੋਲ ਵਾਪਸ ਚਲਾ ਜਾਂਦਾ ਹੈ। ਅਕਬਰ dulla bhatti ਤੇ ਸ਼ੇਖੂ ਦੇ ਵਿਚਕਾਰ ਮੁਕਾਬਲਾ ਕਰਵਾਉਂਦਾ ਹੈ, ਨਿਸ਼ਾਨੇਬਾਜ਼ੀ, ਘੋੜਸਵਾਰੀ ਤੇ ਨੇਜੇਬਾਜ਼ੀ, ਜਿਸ ਵਿੱਚ dulla bhatti ਸ਼ੇਖੂ ਨੂੰ ਮਾਤ ਦੇ ਦਿੰਦਾ ਹੈ। ਤੇ ਅਕਬਰ ਸੋਚਣ ਲੱਗ ਪੈਂਦਾ ਹੈ ਕਿ ਕਿਧਰੇ ਦੁੱਲੇ ਦੀ ਮਾਂ ਨੇ ਇਹਨਾਂ ਦੀ ਪਰਵਰਿਸ਼ ਵਿੱਚ ਕੋਈ ਵਿਤਕਰਾ ਤਾਂ ਨਹੀਂ ਕੀਤਾ। ਦੁੱਲੇ ਦੀ ਮਾਂ ਅਕਬਰ ਦੇ ਚਿਹਰੇ ਦੇ ਹਾਵ ਭਾਵ ਸਮਝ ਜਾਂਦੀ ਹੈ ਤੇ ਉਹ ਕਹਿੰਦੀ ਹੈ, ਇਹਨਾਂ ਦੋਨਾਂ ਦੀ ਪਰਵਰਿਸ਼ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ ਗਿਆ। ਅਕਬਰ ਦੁੱਲੇ ਦੀ ਮਾਂ ਦਾ ਸ਼ੁਕਰਗੁਜ਼ਾਰ ਹੁੰਦਾ ਹੈ ਤਾਂ ਉਸ ਨੂੰ ਇਨਾਮ ਦਿੰਦਾ ਹੈ। ਦੁੱਲੇ ਨੂੰ ਦੀਨੀ ਸਿੱਖਿਆ ਦੇ ਲਈ ਕਾਜੀ ਦੇ ਕੋਲ ਇੱਕ ਮਦਰਸੇ ਵਿੱਚ ਭੇਜਿਆ ਜਾਂਦਾ ਹੈ, ਪਰ ਮਦਰਸੇ ਦੇ ਸਖਤ ਨਿਯਮ ਤੇ ਨਿਯਮਾਬੱਧੀ ਸਿੱਖਿਆ ਉਸ ਨੂੰ ਪਸੰਦ ਨਹੀਂ ਆਉਂਦੀ। ਇੱਕ ਦਿਨ ਦੁੱਲਾ ਕਾਜੀ ਨੂੰ ਕੁੱਟਮਾਰ ਕਰਕੇ ਉੱਥੋਂ ਭੱਜ ਜਾਂਦਾ ਹੈ ਤੇ ਆਪਣੇ ਦੋਸਤਾਂ ਦੇ ਨਾਲ ਖੇਡਣ ਲੱਗ ਜਾਂਦਾ ਹੈ। ਪਰ ਮਦਰਸੇ ਤੋਂ ਜਾਣ ਤੋਂ ਪਹਿਲਾਂ ਉਹ ਇੱਕ ਤਰਖਾਨ ਦੇ ਕੋਲ ਇੱਕ ਗੁਲੇਲ ਬਣਵਾਉਂਦਾ ਹੈ। ਇਹ ਉਸ ਦਾ ਪਹਿਲਾ ਹਥਿਆਰ ਹੁੰਦਾ ਹੈ। ਜਦੋਂ ਤੀਵੀਆਂ ਪਾਣੀ ਦੀਆਂ ਘੜਾ ਭਰ ਕੇ ਲੰਘਦੀਆਂ ਹਨ ਤਾਂ ਦੁੱਲਾ ਗੁਲੇਲ ਦੇ ਨਾਲ ਉਹਨਾਂ ਦੇ ਘੜੇ ਤੋੜ ਦਿੰਦਾ ਹੈ, ਜਿਸ ਦੀ ਸ਼ਿਕਾਇਤ ਦੁੱਲੇ ਦੀ ਮਾਂ ਕੋਲ ਪਹੁੰਚਦੀ ਹੈ। ਮਾਂ ਤਾਂ ਮਾਂ ਹੀ ਹੁੰਦੀ ਹੈ, ਉਹ ਆਪਣੇ ਪੁੱਤ ਦਾ ਪੱਖ ਪੂਰਦੀ ਹੈ। ਦੁੱਲੇ ਦੀ ਮਾਂ ਉਹਨਾਂ ਤੀਵਿਆਂ ਨੂੰ ਮਿੱਟੀ ਦੀ ਜਗ੍ਹਾ ਤੇ ਲੋਹੇ ਦੇ ਘੜੇ ਲੈ ਕੇ ਦੇ ਦਿੰਦੀ ਹੈ। ਦੁੱਲੇ ਦੀ ਮਾਂ ਜਾਣਦੀ ਸੀ ਇੱਕ ਗੱਲ ਕਿ ਇਹ ਬਾਗੀ ਬਾਪ ਦਾ ਖੂਨ ਹੈ ਜੋ ਉਸ ਦੀ ਰਗਾਂ ਵਿੱਚ ਦੌੜਦਾ ਹੈ, ਕਿਸੇ ਨਾ ਕਿਸੇ ਦਿਨ ਉਬਾਲ ਤਾਂ ਜ਼ਰੂਰ ਮਾਰੇਗਾ। ਆਖਿਰ ਉਹ ਸਮਾਂ ਆ ਜਾਂਦਾ ਹੈ ਤਾਂ ਇੱਕ ਨਵਾਂ ਅਧਿਆਇ ਹੁਣ ਸ਼ੁਰੂ ਹੁੰਦਾ ਹੈ। ਇੱਕ ਨੰਦ ਮਰਾਸਣ ਵੱਲੋਂ ਉਸ ਨੂੰ ਬਾਪ ਤੇ ਦਾਦੀ ਦੀ ਮੌਤ ਦਾ ਤਾਨਾ ਮਾਰਿਆ ਜਾਂਦਾ ਹੈ। ਤੇਰਾ ਸੰਦਲ ਦਾਦਾ ਮਾਰਿਆ, ਦਿੱਤਾ ਭੋਰੇ ਵਿੱਚ ਪਾ, ਮੁਗਲਾਂ ਪੁੱਠੀਆਂ ਖੱਲਾਂ ਲਾ ਕੇ ਹਵਾ ਦਿੱਤੀ ਵਿੱਚ ਪਰਾ। ਉਹ ਮਿਹਣਾ dulla bhatti ਦੇ ਦਿਲ ਤੇ ਇੱਕ ਤੀਰ ਵਾਂਗੂ ਵੱਜਦਾ ਹੈ। ਰਾਜਪੂਤ ਦਾ ਖੂਨ ਸੀ ਜੋ ਖੌਲਣਾ ਹੀ ਸੀ। ਦੁੱਲਾ ਕਾਫੀ ਗੁੱਸੇ ਵਿੱਚ ਭੱਜਦਾ ਭੱਜਦਾ ਆਪਣੀ ਮਾਂ ਕੋਲ ਜਾਂਦਾ ਹੈ ਤੇ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਸੱਚੋ ਸੱਚ ਦੱਸ, ਮੇਰੇ ਪਿਤਾ ਤੇ ਮੇਰੇ ਦਾਦਾ ਦੀ ਮੌਤ ਕਿਵੇਂ ਹੋਈ?
ਉਸ ਦੀ ਮਾਂ ਸਾਰੀ ਹੱਡ ਬੀਤੀ ਆਪਣੀ ਉਸ ਨੂੰ ਸੁਣਾ ਦਿੰਦੀ ਹੈ ਤੇ ਨਾਲ ਹੀ ਆਪਣੇ ਘਰ ਦਾ ਇੱਕ ਕਮਰਾ ਖੋਲ੍ਹ ਦਿੰਦੀ ਹੈ, ਜਿਸ ਵਿੱਚ ਉਸ ਦੇ ਬਾਪ ਦੇ ਹਥਿਆਰ ਪਏ ਹੋਏ ਸਨ, ਤੇ ਨਾਲ ਹੀ ਕਹਿੰਦੀ ਹੈ ਕਿ ਮੈਂ ਤਾਂ ਕਦੋਂ ਦੀ ਉਡੀਕ ਕਰ ਰਹੀ ਸੀ ਕਿ ਮੇਰਾ ਪੁੱਤ ਕਦੋਂ ਜਵਾਨ ਹੋਵੇ ਤੇ ਆਪਣੇ ਬਾਪ ਤੇ ਦਾਦੇ ਦਾ ਮੌਤ ਦਾ ਬਦਲਾ ਲਵੇ। ਇੰਨੀ ਗੱਲ ਸੁਣਦਿਆਂ ਹੀ ਦੁੱਲੇ ਦੇ ਅੰਦਰ ਗੁੱਸਾ ਭਰ ਜਾਂਦਾ ਹੈ ਤੇ ਉਹ ਸਾਰੇ ਹਥਿਆਰ ਆਪਣੇ ਪਿੰਡ ਦੇ ਨੌਜਵਾਨਾਂ ਵਿੱਚ ਵੰਡ ਦਿੰਦਾ ਹੈ। ਬਸ ਫਿਰ ਕੀ ਸੀ, ਸਾਰੇ ਜਵਾਨ ਇਕੱਠੇ ਹੁੰਦੇ ਹਨ ਤਾਂ ਸਾਦਰ ਬਾੜ ਦੇ ਜ਼ਿਲ੍ਹੇ ਵਿੱਚ dulla bhatti ਥਲਥਲੀ ਮਚਾ ਦਿੰਦਾ ਹੈ। ਜੋ ਵੀ ਉੱਥੋਂ ਲੰਘਦਾ, dulla bhatti ਉਸ ਕੋਲ ਲੁੱਟ ਖੋਹ ਕਰਦਾ ਤੇ ਉਹ ਸਾਰਾ ਸਮਾਨ ਗਰੀਬ ਲੋਕਾਂ ਦੇ ਵਿੱਚ ਵੰਡ ਦਿੰਦਾ। ਉਸ ਦੀ ਬਹਾਦਰੀ ਦੇ ਚਰਚੇ ਚਾਰੋਂ ਤਰਫ ਫੈਲਣ ਲੱਗ ਪਏ। ਇੱਕ ਅਲੀ ਨਾਮ ਦਾ ਵਪਾਰੀ ਪੰਜ ਸੌ ਘੋੜੇ ਖਰੀਦ ਕੇ ਲੈ ਕੇ ਜਾ ਰਿਹਾ ਹੁੰਦਾ ਹੈ। ਰਸਤੇ ਵਿੱਚ ਉਸ ਨੂੰ ਰਾਤ ਪੈ ਜਾਂਦੀ ਹੈ ਤੇ ਉਹ ਫੈਸਲਾ ਕਰਦਾ ਹੈ ਕਿ ਪਿੰਡੀ ਪਿੰਡ ਵਿੱਚ ਹੀ ਰੁਕਿਆ ਜਾਵੇ। ਦੁੱਲੇ ਭੱਟੀ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਤਾਂ ਉਹ ਉਸ ਵਪਾਰੀ ਤੇ ਹਮਲਾ ਕਰਦਾ ਹੈ ਤੇ ਉਸ ਤੋਂ ਪੰਜ ਸੌ ਘੋੜੇ ਖੋਹ ਕੇ ਆਪਣੇ ਸਾਥੀਆਂ ਵਿੱਚ ਵੰਡ ਦਿੰਦਾ ਹੈ। ਇਸ ਤੋਂ ਇਲਾਵਾ ਮੋਦੇ ਸ਼ਾਹ ਦਾ ਇੱਕ ਵਪਾਰੀ ਜੋ ਕਿ ਖੱਚਰਾਂ ਉੱਤੇ ਕਾਫੀ ਕੀਮਤੀ ਸਮਾਨ ਲੈ ਕੇ ਜਾ ਰਿਹਾ ਸੀ, ਦੁੱਲੇ ਭੱਟੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਉਸ ਨੂੰ ਵੀ ਲੁੱਟ ਕੇ ਸਾਰਾ ਸਮਾਨ ਗਰੀਬ ਪਰਿਵਾਰਾਂ ਵਿੱਚ ਵੰਡ ਦਿੰਦਾ ਹੈ। ਇਹਨਾਂ ਲੁੱਟ ਖੋਹ ਦੀ ਖਬਰ ਜਦੋਂ ਅਕਬਰ ਬਾਦਸ਼ਾਹ ਕੋਲ ਪਹੁੰਚਦੀ ਹੈ ਤਾਂ ਉਹ ਇਸ ਨੂੰ ਕੰਫਰਮ ਕਰਨ ਦੇ ਲਈ ਇੱਕ ਜਸੂਸ ਭੇਜਦਾ ਹੈ। ਉਧਰੋਂ ਦੁੱਲੇ ਭੱਟੀ ਨੂੰ ਇਸ ਜਸੂਸ ਬਾਰੇ ਪਤਾ ਚੱਲਦਾ ਹੈ ਤਾਂ ਉਹ ਉਹਦੀ ਦਾੜ੍ਹੀ ਮੁੱਛ ਮੁੰਨ ਕੇ ਅਕਬਰ ਬਾਦਸ਼ਾਹ ਕੋਲ ਭੇਜ ਦਿੰਦਾ ਹੈ। ਤਾਂ ਅਕਬਰ ਬਾਦਸ਼ਾਹ ਨੂੰ ਕਾਫੀ ਗੁੱਸਾ ਆਉਂਦਾ ਹੈ ਤੇ ਆਪਣੀ ਫੌਜ ਨੂੰ ਹੁਕਮ ਦਿੰਦਾ ਹੈ ਕਿ ਜਲਦ ਤੋਂ ਜਲਦ dulla bhatti ਤੇ ਉਸ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਕੇ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਮੁਗਲ ਦੀਆਂ ਫੌਜਾਂ ਪਿੰਡੀ ਪਿੰਡ ਨੂੰ ਘੇਰ ਲੈਂਦੀਆਂ ਹਨ। ਦੁੱਲੇ ਭੱਟੀ ਵਾਸਤੇ ਇੰਨੀ ਵੱਡੀ ਫੌਜ ਦਾ ਮੁਕਾਬਲਾ ਕਰਨਾ ਸੌਖਾ ਨਹੀਂ ਹੁੰਦਾ। ਸ਼ਕਤੀਸ਼ਾਲੀ ਫੌਜਾਂ ਅੱਗੇ ਮੁੱਠੀ ਭਰ ਯੋਧੇ ਕਿੰਨੀ ਦੇਰ ਮੁਕਾਬਲਾ ਕਰਦੇ। ਅਖੀਰ ਦੁੱਲੇ ਭੱਟੀ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਛੱਬੀ ਮਾਰਚ ਪੰਦਰਾਂ ਸੌ ਉਨਾਨਵੇਂ ਨੂੰ ਦੁੱਲੇ ਭੱਟੀ ਨੂੰ ਲਾਹੌਰ ਦੀ ਦਿੱਲੀ ਗੇਟ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਦੁੱਲੇ ਭੱਟੀ ਦੇ ਜੀਵਨ ਨਾਲ ਸੰਬੰਧਿਤ ਕਈ ਪਰੋਪਕਾਰ ਦੀਆਂ ਘਟਨਾਵਾਂ ਅੱਜ ਵੀ ਸਾਡੇ ਪੰਜਾਬੀ ਸਾਹਿਤ ਵਿੱਚ ਮੌਜੂਦ ਹਨ, ਪਰ ਇੱਕ ਘਟਨਾ ਜੋ ਕਿ ਕਾਫੀ ਪ੍ਰਚਲਿਤ ਹੋਈ, ਜਿਸ ਦਾ ਸਾਡੇ ਤਿਉਹਾਰ ਲੋਹੜੀ ਨਾਲ ਵੀ ਸੰਬੰਧ ਹੈ। ਇੱਕ ਗਰੀਬ ਪੰਡਿਤ ਦੇ ਘਰ ਦੋ ਕੁੜੀਆਂ ਸਨ। ਇੱਕ ਦਾ ਨਾਮ ਸੀ ਸੁੰਦਰੀਏ ਤੇ ਦੂਸਰੇ ਦਾ ਨਾਮ ਸੀ ਮੁੰਦਰੀਏ। ਗਰੀਬ ਪੰਡਿਤ ਵੱਲੋਂ ਉਹਨਾਂ ਕੁੜੀਆਂ ਦਾ ਵਿਆਹ ਤੈਅ ਕਰ ਦਿੱਤਾ ਗਿਆ, ਪਰ ਜਦੋਂ ਮੁਗਲ ਸਰਦਾਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਬ੍ਰਾਹਮਣ ਦੇ ਘਰ ਦੋ ਸੋਹਣੀਆਂ ਕੁੜੀਆਂ ਹਨ, ਤਾਂ ਉਸ ਵੱਲੋਂ ਉਸ ਨੂੰ ਅਗਵਾ ਕਰਨ ਦੀ ਯੋਜਨਾ ਬਣਾਈ ਗਈ। ਪਰ ਜਦੋਂ ਗਰੀਬ ਪੰਡਿਤ ਨੂੰ ਇਸ ਗੱਲ ਦੀ ਭਿਣਕ ਲੱਗੀ ਤਾਂ ਉਸ ਨੇ ਆਪਣੀ ਕੁੜੀਆਂ ਦੇ ਸਹੁਰੇ ਵਾਲਿਆਂ ਨੂੰ ਕਿਹਾ ਕਿ ਉਹ ਜਲਦੀ ਹੀ ਇਸ ਨੂੰ ਵਿਆਹ ਕੇ ਲੈ ਜਾਣ, ਪਰ ਉਹ ਗਰੀਬ ਸੀ।
ਉਹ ਮਦਦ ਮੰਗਣ ਦੇ ਲਈ ਦੁੱਲੇ ਭੱਟੀ ਕੋਲ ਪਹੁੰਚਿਆ ਤੇ ਉਸਨੇ ਆਪਣੀ ਸਾਰੀ ਕਥਾ ਸੁਣਾਈ। ਦੁੱਲੇ ਭੱਟੀ ਨੇ ਉਸ ਦੀ ਗੱਲਬਾਤ ਸੁਣਨ ਤੋਂ ਬਾਅਦ ਕਿਹਾ ਕਿ ਪੰਡਿਤ ਜੀ, ਇਹ ਤੁਹਾਡੀਆਂ ਨਹੀਂ, ਇਹ ਮੇਰੀਆਂ ਕੁੜੀਆਂ ਹਨ ਤੇ ਮੈਂ ਇਹਨਾਂ ਦੇ ਵਿਆਹ ਆਪਣੇ ਹੱਥੀਂ ਕਰਾਂਗਾ। ਅਗਲੇ ਦਿਨ dulla bhatti ਗਰੀਬ ਪੰਡਿਤ ਦੇ ਘਰ ਗਿਆ ਤੇ ਉਹਨਾਂ ਕੁੜੀਆਂ ਦੇ ਵਿਆਹ ਕੀਤੇ, ਸ਼ੱਕਰ ਤੇ ਸੇਰ ਪਾ ਕੇ ਉਹਨਾਂ ਨੂੰ ਆਪਣੀ ਹੱਥੀਂ ਵਿਦਾ ਕੀਤਾ। ਇਸ ਘਟਨਾ ਤੋਂ ਬਾਅਦ dulla bhatti ਪੂਰੇ ਪੰਜਾਬ ਵਿੱਚ ਹਰਮਨ ਪਿਆਰਾ ਹੋ ਗਿਆ ਤੇ ਲੋਕ ਉਸ ਦੇ ਨਾਮ ਦਾ ਗੀਤ ਬਣਾ ਕੇ ਗਾਉਣ ਲੱਗ ਪਏ। ਲੋਹੜੀ ਵਿੱਚ ਤੁਸੀਂ ਅਕਸਰ ਸੁਣਿਆ ਹੋਣਾ ਹੈ, ਸੁੰਦਰੀਏ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, dulla bhatti wala ਹੋ, ਦੁੱਲੇ ਨੇ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਬੋਝਾ ਪਾਟਾ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਜੀਵੇ ਕਾਕਾ ਹੋ, ਦੇ ਮਾਈ ਲੋਹੜੀ ਤੇ ਤੇਰੀ ਜੀਵੇ ਜੋੜੀ। ਇਹ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਫਿਰ ਮਿਲਾਂਗੇ ਨਵੇਂ ਦਿਨ ਨਵੇਂ ਲੋਕ ਨਾਇਕ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।